ਪਿਆਰੇ ਦਰਸ਼ਕੋ, ਆਓ ਆਪਾਂ ਹੁਣ ਸੁਣਦੇ ਹਾਂ ਬਲਵਿੰਦਰ ਬਰਾੜ ਦੀ ਪੁਸਤਕ ਮਨ ਦਾ ਕੋਨਾ ਚੋਂ ਲਿਖਿਆ ਲੇਖ।
ਮੁਰਗਾਈ ਵਾਂਗੂ ਤਰਦੀ। ਟੋਰਾਂਟੋ ਵਸਦੀ ਮੇਰੀ ਇੱਕ ਸਖੀ ਨੇ ਆਪਣੀ ਪੜ੍ਹੀ ਲਿਖੀ ਧੀ ਲਈ ਇੱਕ ਪੜ੍ਹਿਆ ਲਿਖਿਆ ਵਧੀਆ ਰੁਤਬੇ ਵਾਲਾ ਵਰ ਲੱਭ ਲਿਆ। ਉਹ ਬਹੁਤ ਖੁਸ਼ ਸੀ। ਜਦ ਕਾਰਜ ਸਿਰੇ ਤੱਕ ਅਪੜਨ ਦੀਆਂ ਗੱਲਾਂ ਚੱਲ ਰਹੀਆਂ ਸਨ, ਕੁੜੀ ਮੁੰਡਾ ਦੋਵੇਂ ਕਿਸੇ ਹੋਟਲ ਵਿੱਚ ਖਾਣਾ ਖਾਣ ਗਏ। ਵਾਪਸ ਆ ਕੇ ਕੁੜੀ ਨੇ ਮਾਂ ਨੂੰ ਵਿਆਹ ਤੋਂ ਵਰਜ ਦਿੱਤਾ। ਕਾਰਨ ਪੁੱਛਣ ਤੇ ਉਸਨੇ ਦੱਸਿਆ ਕਿ ਛੋਟੀ ਜਿਹੀ ਗਲਤੀ ਤੋਂ ਬਹਿਰੇ ਨਾਲ ਇਸ ਮੁੰਡੇ ਨੇ ਹਰਖ ਕੇ ਜੋ ਵਰਤਾਰਾ ਕੀਤਾ, ਉਹ ਠੀਕ ਨਹੀਂ ਸੀ। ਅੱਜ ਬਹਿਰੇ ਦੀ ਵਾਰੀ ਹੈ, ਕੱਲ੍ਹ ਨੂੰ ਮੇਰੀ ਵੀ ਹੋ ਸਕਦੀ ਹੈ, ਸੋਚ ਕੇ ਹੀ ਕੁੜੀ ਨੇ ਇਨਕਾਰ ਕਰ ਦਿੱਤਾ। ਠੀਕ ਹੀ ਹੋਇਆ। ਜਿੱਥੇ ਸੁਭਾਅ ਦੀ, ਵਿਚਾਰਾਂ ਦੀ ਜਾਂ ਹੋਰਨਾਂ ਨਾਲ ਵਰਤਾਰੇ ਦੀ ਵਿੱਥ ਹੋਵੇ, ਉੱਥੇ ਜ਼ਿੰਦਗੀ ਦੀ ਇਕਸੁਰਤਾ ਸੰਭਵ ਨਹੀਂ ਹੋ ਸਕਦੀ। ਇਹੋ ਜਿਹੀ ਵਿੱਛ ਅੰਦਰ ਨਿਭਦੀਆਂ ਕਈ ਜਿੰਦਾਂ ਨੂੰ ਮੈਂ ਜਾਣਦੀ ਹਾਂ, ਜਿੱਥੇ ਸੋਚ, ਸੁਪਨੇ, ਰੀਝਾਂ ਅਤੇ ਅਰਮਾਨਾਂ ਵਿਚਲਾ ਫਾਸਲਾ ਸਾਰੀ ਉਮਰ ਹੀ ਦੋਹਾਂ ਵਿਚਕਾਰ ਵਹਿੰਦਾ ਰਿਹਾ। ਦੋਵੇਂ ਨਦੀ ਦੇ ਕਿਨਾਰਿਆਂ ਵਾਂਗ ਨਿਭਦੇ ਰਹੇ ਅਤੇ ਸਾਹਾਂ ਦੀ ਮੋਹਲਤ ਪੁਗਾ ਗਈ। ਕਈ ਅਜਿਹੀ ਚਾਰ ਦੀਵਾਰੀ ਨੂੰ ਅਲਵਿਦਾ ਆਖ ਕੇ ਵੀ ਝੂਰਦੇ ਰਹੇ, ਜਿੱਥੇ ਉਮਰ ਭਰ ਤੁਰ ਕੇ ਵੀ ਇੱਕ ਦੂਜੇ ਤੱਕ ਨਹੀਂ ਅੱਪੜ ਸਕੇ। ਇਹੋ ਜਿਹੀ ਹੀ ਇੱਕ ਦਾਸਤਾਂ ਹਿੱਤ ਪੇਸ਼ ਹੈ। ਰਿਸ਼ਤੇ ਵਿੱਚ ਉਹ ਮੇਰੀ ਜਠਾਣੀ ਲੱਗਦੀ ਸੀ, ਜਿਸ ਨੂੰ ਮੈਂ ਭੈਣ ਜੀ ਆਖਦੀ ਸੀ। ਉਸ ਦਾ ਨਾਂ ਹਰਦਿਆਲ ਕੌਰ ਸੀ। ਉਮਰ ਵੱਲੋਂ ਉਹ ਮੇਰੀ ਮਾਂ ਦੀ ਹਾਣੀ ਸੀ। ਮੈਨੂੰ ਮੋਹ ਵੀ ਪੂਰਾ ਧੀਆਂ ਵਾਂਗ ਹੀ ਕਰਦੀ ਸੀ। ਮਿਲਣ ਲੱਗਿਆਂ ਦੋਹਾਂ ਹੱਥਾਂ ਨਾਲ ਮੇਰਾ ਸਿਰ ਪਲੋਸਦੀ, ਕਿੰਨੀਆਂ ਹੀ ਅਸੀਸਾਂ ਬੁੜਬੁੜਾਉਂਦੀ ਮੇਰੀ ਝੋਲੀ ਭਰਦੀ ਸੀ। ਉਸ ਵੇਲੇ ਮੈਂ ਉਹਨਾਂ ਅਸੀਸਾਂ ਨੂੰ ਗੌਲਿਆ ਕਦੇ ਨਹੀਂ ਸੀ, ਪਰ ਹੁਣ ਜੀ ਕਰਦਾ ਹੈ ਕੋਈ ਮੇਰੇ ਸਿਰ ਤੇ ਹੱਥ ਰੱਖ ਕੇ ਅਸੀਸ ਦੇਵੇ। ਉਸ ਨਾਲ ਬਿਤਾਏ ਪਲ ਸਜਰੇ ਕਰਦਿਆਂ ਲੱਗਦਾ ਹੈ ਕਿਸੇ ਨੂੰ ਵੀ ਜੀ ਭਰ ਕੇ ਮਿਲਣ ਦੇ ਸਬੱਬ ਬਹੁਤ ਘੱਟ ਹੀ ਨਸੀਬ ਹੁੰਦੇ ਹਨ। ਹਰ ਰਿਸ਼ਤੇ ਨੂੰ ਰੱਜ ਕੇ ਮਿਲ ਲੈਣ ਦੀ ਤਾਂਘ ਮੇਰੇ ਅੰਦਰ ਹਮੇਸ਼ਾ ਓਣੀ ਦੀ ਓਣੀ ਹੀ ਰਹੀ ਹੈ। ਜੂਨ ਮਹੀਨੇ ਤੂੜੀ ਨਾਲ ਭਰੇ ਕੋਠੇ ਮੂਹਰੇ ਕੱਚੇ ਬਰਾਂਡੇ ਵਿੱਚ ਮੈਂ ਸੱਜ ਵਿਆਹੀ ਸੁੱਚੇ ਕੱਪੜਿਆਂ ਅਤੇ ਗਹਿਣਿਆਂ ਦੇ ਭਾਰ ਹੇਠ ਨੀਵੀਂ ਪਾਈ ਬੈਠੀ ਸੀ, ਜਦ ਝਾਲਰਾਂ ਵਾਲੀ ਹਥਲੀ ਪੱਖੀ ਨਾਲ ਮੈਨੂੰ ਝੱਲ ਮਾਰਦੀ ਉਹ ਪਹਿਲੀ ਵਾਰ ਮਿਲੀ ਸੀ। ਮੈਨੂੰ ਸੰਗ ਆਈ, ਮੈਂ ਉਸ ਦਾ ਹੱਥ ਫੜ ਲਿਆ। ਖੁਸ਼ਖਤ ਲਿਖੇ ਹਰਫਾਂ ਵਰਗੇ ਨਕਸ਼ਾਂ ਵਾਲੀ ਤਾਂਬੇ ਰੰਗੀ ਇਕਹਿਰੀ ਦੇਹੀ ਪੂਰੀ ਅਪਣੱਤ ਨਾਲ ਮੈਨੂੰ ਜੀ ਆਇਆਂ ਪਰੋਸਦੀ ਲੱਗੀ। ਉਸ ਦਾ ਭੋਲਾ, ਸਰਲ, ਸਪਸ਼ਟ, ਨਿਰਛਲ ਅਤੇ ਸਾਦਾ ਚਿਹਰਾ ਮੇਰੇ ਵੱਲ ਇੱਕ ਟੱਕ ਦੇਖਦਾ ਮੁਸਕਰਾ ਰਿਹਾ ਸੀ। ਉਸ ਪਿੱਛੋਂ ਝੀਲ ਦੇ ਨਿੱਤਰੇ ਪਾਣੀਆਂ ਤੇ ਤੈਰਦੀ ਮੁਰਗਾਈ ਵਰਗੀ ਉਸੀ ਛਮਕ ਜਿਹੀ ਨੂੰ ਛੋਲੇ ਕਦਮਾਂ ਨਾਲ ਘਰ ਦੇ ਕੰਮਾਂ ਵਿੱਚ ਰੁੱਝੀ ਨੂੰ ਹੀ ਦੇਖਿਆ ਹੈ। ਹੱਥਾਂ ਦੀਆਂ ਪਤਲੀਆਂ ਉਂਗਲਾਂ ਨਾਲ ਸਿਰ ਤੋਂ ਸਰਕੇ ਮਲਮਲ ਦੇ ਦੁਪੱਟੇ ਨੂੰ ਥਾਂ ਸਿਰ ਕਰਦੀ, ਉਸੇ ਦੀ ਕੰਨੀ ਫੜ ਕੇ ਮੂੰਹ ਤੇ ਆਇਆ ਪਸੀਨਾ ਪੂੰਝ ਲੈਂਦੀ। ਬਿਲੌਰੀ ਅੱਖਾਂ ਨਾਲ ਮੇਰੇ ਵੱਲ ਵੇਖ ਕੇ ਅਕਸਰ ਆਖਦੀ, ਦੇਖ ਕਿਵੇਂ ਜੱਚਾ ਬੁੜੀ ਦੀ ਤਰ੍ਹਾਂ ਵਸਾਰ ਵਰਗਾ ਪੀਲਾ ਮੂੰਹ ਨਿਕਲਿਆ ਪਿਆ ਹੈ। ਦੂਜੇ ਜੁੱਸੇ ਦੇ ਲਿਸਲੇ ਹੋਣ ਬਾਰੇ ਜਾਂ ਆਪਣੀ ਦੇਹੀ ਦੁੱਖ ਦੀ ਬਾਤ ਪਾਉਣਾ ਜਾਂ ਫਿਰ ਮਾੜਾ ਸੁਪਨਾ ਆਇਆ ਦੁਹਰਾ ਕੇ ਕਿਸੇ ਹੋਣੀ ਨੂੰ ਕਿਆਸਣਾ ਉਸ ਦੀਆਂ ਗੱਲਾਂ ਦਾ ਖਾਸ ਨੁਕਤਾ ਹੁੰਦਾ। ਹਿੰਦ ਪਾਕ ਵੰਡ ਵੇਲੇ ਉਹ ਸੱਜ ਵਿਆਹੀ ਸੀ, ਜਦ ਕਿਸੇ ਗੱਡੀ 'ਚ ਉਸ ਦੀ ਮਾਂ ਦੀਆਂ ਅੱਖਾਂ ਸਾਹਮਣੇ ਉਸ ਦੇ ਮਾਮੇ ਵੱਢੇ ਗਏ।
ਅਤੇ ਉਹ ਗੱਡੀ ਤਿੰਨ ਦਿਨ ਰੁਕੀ ਹੀ ਨਹੀਂ ਸੀ। ਇਹ ਸਭ ਦੇਖ ਕੇ ਹਰਦਿਆਲ ਕੌਰ ਦੀ ਮਾਤਾ ਪਾਗਲ ਹੋ ਗਈ ਸੀ, ਜੋ ਮਰਨ ਤੱਕ ਪਾਗਲ ਹੀ ਰਹੀ। ਪਰ ਮੇਰੇ ਕੋਲ ਹਰਦਿਆਲ ਕੌਰ ਨੇ ਆਪਣਾ ਇਹ ਅਤੀਤ ਜਾਂ ਪੇਕੇ ਘਰ ਪਾਗਲ ਮਾਂ ਕੋਲ ਬੈਠਣ ਵਾਲੇ ਪਲ ਕਦੇ ਨਹੀਂ ਚਿਤਾਰੇ ਸਨ। ਸ਼ਾਇਦ ਹੋਇਆ ਬੀਤਿਆ ਸਭ ਉਸ ਨੂੰ ਛੇਤੀ ਹੀ ਵਿਸਰ ਜਾਂਦਾ ਹੋਵੇ। ਉਹ ਤਾਂ ਬਸ ਲੰਘ ਚੱਲੇ ਸਮੇਂ ਨਾਲ ਹੀ ਰੁੱਝੀ ਰਹੀ। ਕੰਮ ਤੋਂ ਅਵੇਸਲੇ ਹੋ ਕੇ ਕੋਈ ਮਨੋਰੰਜਨ, ਖੇਡ ਜਾਂ ਹੱਥਲਾ ਕੰਮ ਵਿਚਾਲੇ ਛੱਡ ਕੇ ਹਾਸਾ ਠੱਠਾ ਕਰਨਾ ਉਸ ਲਈ ਅਪਰਾਧ ਕਰਨਾ ਹੀ ਲੱਗਦਾ ਸੀ। ਉਸ ਦੇ ਅੱਲ੍ਹੜ ਵਰੇਸੇ ਪੁੱਤਰ ਜੇ ਘਰ ਨਾਲ ਲੱਗਦੇ ਸਕੂਲ ਵਾਲੀ ਗਰਾਊਂਡ ਵਿੱਚ ਆਪਣੇ ਮਾਸਟਰਾਂ ਨਾਲ ਵਾਲੀਬਾਲ ਖੇਡਣ ਜਾ ਲੱਗਦੇ ਤੇ ਉਸ ਦੀ ਭਿਣਕ ਹਰਦਿਆਲ ਕੌਰ ਨੂੰ ਪੈ ਜਾਂਦੀ, ਉਹ ਤਾਂ ਝਾੜੂ ਚੁੱਕ ਕੇ ਸਕੂਲ ਜਾ ਅੱਪੜਦੀ। ਮੁੰਡੇ ਨੂੰ ਕੁੱਟਣ ਤੇ ਮਾਸਟਰਾਂ ਨੂੰ ਗਾਲਾਂ ਦੀ ਵਾਛੜ ਨਾਲ ਅਜੀਬ ਨਜ਼ਾਰਾ ਬਣਦੀ ਕਿ ਮੇਰੇ ਪਿਓ ਦੇ ਸਾਲੇ ਨਾ ਹੋਣ, ਘਰ ਮਈਆਂ ਪਿਆਉਣ ਕੰਨੀ ਖੁਰ ਵੱਢ ਕਰੀ ਜਾਂਦੀਆਂ ਨੇ, ਉਹਨਾਂ ਨੂੰ ਪੱਠੇ ਕੁਤਰਨ ਮੇਰਾ ਪਿਓ ਆਊਗਾ, ਬੂ ਬੂ ਕਰਦਾ ਆਉਂਦਾ ਤੇਰਾ ਪਿਓ ਮੇਰੇ ਜੁੰਡੇ ਪੱਟੂਗਾ। ਖੇਡ ਰਹੇ ਮੁੰਡੇ ਹਰਦਿਆਲ ਕੌਰ ਨੂੰ ਆਪਣੇ ਵੱਲ ਵਧੀ ਆਉਂਦੀ ਵੇਖ ਕੰਧਾਂ ਟੱਪੜੇ ਭੱਜ ਤੁਰਦੇ, ਭਾਂਜੜਾਂ ਪੈ ਜਾਂਦੀਆਂ। ਮਾਸਟਰ ਵੀ ਕੰਧ ਓਹਲੇ ਜਾ ਲੁਕਦੇ, ਜਿਵੇਂ ਉਹ ਸਭ ਦੀ ਹੀ ਮਾਂ ਰੇਡ ਪਾਉਣ ਆ ਗਈ ਹੋਵੇ। ਪਰ ਹਰਦਿਆਲ ਕੌਰ ਜਿੰਨੀ ਕਾਹਲੀ ਨਾਲ ਆਈ ਹੁੰਦੀ, ਉਸ ਤੋਂ ਵੀ ਵੱਧ ਕਾਹਲੀ ਨਾਲ ਆਪਣੇ ਪੁੱਤਰ ਨੂੰ ਬਾਹੋਂ ਫੜ ਘੜੀਸ ਲਿਜਾਂਦੀ। ਘਰ ਉਹਦੇ ਕੰਮ ਹਾਕਾਂ ਮਾਰਦੇ ਹੁੰਦੇ। ਕਈ ਵਾਰੀ ਤਾਂ ਚੱਕੀ ਤੇ ਆਪ ਆਟਾ ਪੀਹ ਕੇ ਰੋਟੀ ਬਣਾਣੀ ਅਤੇ ਕੰਧ ਨਾਲ ਖੜ੍ਹੀ ਖੇਤੋਂ ਲਿਆਂਦੀ ਬੋਰੀ ਵਿੱਚੋਂ ਸਾਬਤ ਮੂੰਗੀ ਦੀ ਦਾਲ ਚੁਗ ਕੇ ਧਰਨੀ ਉਸ ਦਾ ਆਮ ਕੰਮ ਹੁੰਦਾ। ਜਿੰਨਾ ਉਹ ਕੰਮਾਂ ਵਿੱਚ ਰੁੱਝੀ ਰਹਿੰਦੀ, ਫੁਲੇਲ ਵੀਰ ਜੀ ਯਾਨੀ ਮੇਰੇ ਜੇਠ ਸਾਹਿਬ ਓਨਾ ਹੀ ਵਿਹਲੇ ਰਹਿੰਦੇ। ਉਹ ਤਾਂ ਜੇ ਕਦੇ ਇੱਕ ਅੱਧਾ ਭਾਂਡਾ ਚੱਕ ਕੇ ਇੱਧਰ-ਉੱਧਰ ਕਰ ਵੀ ਦਿੰਦੇ ਤਾਂ ਅਹਿਸਾਨ ਜਤਲਾਈ ਜਾਣਾ, ਹੋਰਨਾਂ ਦੇ ਕੰਮਾਂ ਵਿੱਚ ਨੁਕਸ ਕੱਢਣਾ, ਸਭ ਨਾਲ ਹਰਖ ਕਰੀ ਜਾਣਾ ਉਸ ਦੀ ਹੌਬੀ ਕਿਹਾ ਜਾ ਸਕਦਾ ਹੈ। ਆਪਣੀ ਉਮਰ ਵਰਗੇ ਜਰਜਰੇ ਜਿਹੇ ਸਾਈਕਲ ਤੇ ਸਵਾਰ ਹੋ ਕੇ ਮੁਕਤਸਰ ਗੇੜਾ ਮਾਰਨਾ ਉਹਨਾਂ ਦਾ ਨਿਤਨੇਮ ਹੀ ਸੀ। ਖੇਤੀ ਦੇ ਕੰਮ ਲਈ ਛੇਤੀ ਹੀ ਆਪਣਾ ਵਿਚਕਾਰਲਾ ਪੁੱਤਰ ਰਾਜ ਪੰਜਾਲੀ ਹੇਠ ਦੇ ਕੇ ਆਪ ਸਭ ਕੰਮਾਂ ਤੋਂ ਰਿਟਾਇਰ ਹੋ ਗਏ ਸਨ। ਉਹ ਦੂਰ ਤੱਕ ਫੈਲੀਆਂ ਸਮਾਜਿਕ ਅਤੇ ਸਾਹਿਤਿਕ ਸਮੱਸਿਆਵਾਂ ਤੱਕ ਆਪਣੀ ਨਜ਼ਰ ਪਸਾਰੀ ਰੱਖਦੇ, ਪਰ ਹਰਦਿਆਲ ਕੌਰ ਦੀਆਂ ਕਜਰੇ ਦੀ ਭਾਅ ਮਾਰਦੀਆਂ ਸੰਘਣੀਆਂ ਪਲਕਾਂ ਵਾਲੀਆਂ ਅੱਖਾਂ ਬਸ ਨੇੜੇ ਤੱਕ ਹੀ ਦੇਖਦੀਆਂ ਸਨ, ਜਾਂ ਇਉਂ ਕਿਹਾ ਜਾ ਸਕਦਾ ਹੈ ਉਹ ਅੱਖਾਂ ਤੋਂ ਬਸ ਵੇਖਣ ਦਾ ਕੰਮ ਹੀ ਲੈਂਦੀ ਸੀ। ਵੇਖੇ ਹੋਏ ਬਾਰੇ ਕੁਝ ਵੀ ਹੋਰ ਸੋਚਣ ਦੀ ਨਾ ਉਸ ਨੂੰ ਜਾਚ ਸੀ ਤੇ ਨਾ ਹੀ ਇੱਛਾ ਸੀ। ਉਸ ਦੀਆਂ ਅੱਖਾਂ ਵਿਚਲਾ ਇਹ ਸੱਖਣਾਪਣ, ਸੁੰਨਾਪਣ ਜਾਂ ਰੰਗਹੀਣ ਭਾਵਨਾ ਮੈਨੂੰ ਬਹੁਤ ਅਜੀਬ ਲੱਗਦੀ ਰਹੀ, ਜਦਕਿ ਮੇਰੇ ਜੇਠ ਸਾਹਿਬ ਸਾਹਿਤ ਸਭਾ ਦੇ ਕਰਤਾ ਧਰਤਾ ਰਹੇ ਸਨ, ਜੋ ਹਵਾ ਦਾ ਰੁੱਖ ਦੇਖ ਕੇ ਸਾਹ ਲੈਣ ਵਾਲੇ, ਦੋ ਕਦਮ ਤੁਰਨ ਲਈ ਚਾਰ ਗੱਜ ਧਰਮ ਸੁੰਬਰਨ ਵਾਲੇ, ਪੂਰੇ ਦੁਨੀਆਦਾਰ, ਚੁਸਤ, ਹਿੰਡੀ, ਅੜਬ ਅਤੇ ਪੂਰੇ ਹਰਖੀ ਸੁਭਾਅ ਦੇ ਸਨ। ਉਹ ਕਿਸੇ ਦੇ ਕਹੇ ਬੋਲਾਂ ਵਿਚਲੀ ਰਮਜ਼ ਨਾਲ ਆਪਣਾ ਕਿਆਸ ਅਤੇ ਅਰਥ ਹੋਰ ਰਲਾ ਕੇ ਵਰਤਣ ਵਾਲੇ ਸ਼ਖਸ ਸਨ। ਹੋ ਸਕਦਾ ਹੈ ਉਹ ਸਭ ਨੂੰ ਉਦੋਂ ਤੱਕ ਮਾੜਾ ਹੀ ਕਿਆਸਦੇ ਹੋਣ ਜਦੋਂ ਤੱਕ ਅਗਲਾ ਕੋਈ ਚੰਗਾ ਸਾਬਤ ਨਾ ਕਰ ਦੇਵੇ।
ਆਪਣੇ ਪੁੱਤਾਂ ਦੇ ਵਿਆਹ ਮੌਕੇ ਉਸ ਨੂੰ ਖੁਸ਼ੀ ਵਿੱਚ ਕਿਨਾਰਿਆਂ ਤੋਂ ਬਾਹਰ ਡੁੱਲਦਿਆਂ ਵੀ ਮੈਂ ਦੇਖਿਆ ਸੀ। ਉਹ ਧੁਰ ਅੰਦਰ ਤੱਕ ਖੀਵੇਂ ਹੋਈ ਹੱਸੀ ਜਾਂਦੀ, ਉਸ ਤੋਂ ਚਾਅ ਨਾ ਚੱਕਿਆ ਜਾਂਦਾ। ਇੱਕ ਵਾਰੀ ਮੈਂ ਵਿਆਹ ਸਮੇਂ ਕਿਹਾ, ਮਠਿਆਈ ਵਾਲੇ ਨੂੰ ਕੁੰਡਾ ਤਾਂ ਲਾ ਦੋ, ਕੁੱਤੇ ਖਾ ਜਾਣਗੇ। ਉਹ ਹੱਸਦੀ ਆਖ ਰਹੀ ਸੀ, ਲੈ ਇਹਨਾਂ ਨੂੰ ਕੀਹਨੇ ਵਿਆਹ ਤੇ ਸੱਦਣਾ, ਖਾ ਲੈਣ ਦੇ ਚੱਲ।
ਵਿਆਹ ਸਮੇਂ ਮੇਲ ਵਿਹੜੇ ਵਿੱਚ ਬੈਠਾ ਸੀ। ਚੁੱਲ੍ਹੇ ਤੇ ਬਾਹਰ ਉਬਲਦੇ ਪਾਣੀ ਲਈ ਉਹ ਚਾਹ ਪੱਤੀ ਲੈਣ ਅੰਦਰ ਵੜੀ। ਸਰ੍ਹੇਂ ਦੇ ਤੇਲ ਨਾਲ ਗੜੁੱਚ ਸੱਜਾ ਹੱਥ ਚੋਂਦਾ-ਚੋਂਦਾ ਬਾਹਰ ਲਿਆ ਕੇ ਹੱਸੀ ਜਾਵੇ, ਨਾਲੇ ਆਖੇ, ਲੈ ਕਹਿੰਦੇ ਨੇ ਚਾਅ 'ਚ ਵੀ ਸੁਰਤ ਚੱਕੀ ਜਾਂਦੀ ਐ, ਮੇਰਾ ਹਾਲ ਦੇਖ ਲੈ, ਚਾਹ ਲੈਣ ਗਈ ਨੇ ਤੇਲ ਵਾਲੀ ਪੀਪੀ 'ਚ ਹੱਥ ਜਾ ਪਾਇਆ। ਉਸ ਨੂੰ ਇਉਂ ਖੀਵੀਂ ਹੁੰਦੀ ਵੇਖ ਕੇ ਮੇਰੇ ਚਿੱਤ ਵਿੱਚ ਆਈ, ਕਾਸ਼ ਇਹ ਥੋੜ੍ਹ ਚਿਰੀ ਖੁਸ਼ੀ ਦੀ ਮਿਆਦ ਲੰਮੀ ਹੋਵੇ। ਸਿਰ ਤੋਂ ਲੰਘੀਆਂ ਧੁੱਪਾਂ ਛਾਵਾਂ ਨੇ ਉਸ ਨੂੰ ਨਿਢਾਲ ਕਰ ਦਿੱਤਾ ਸੀ। ਮਿੱਠਾ ਬੋਲਣਾ ਉਸ ਨੂੰ ਘੱਟ ਹੀ ਆਉਂਦਾ ਸੀ। ਸਾਨੂੰ ਉਸ ਦੇ ਉਖੜੇ ਬੋਲਾਂ ਵਿੱਚੋਂ ਮਿਠਾਸ ਆਪ ਬੋਚਣੀ ਪੈਂਦੀ ਸੀ। ਕਈ ਵਾਰੀ ਸਪਸ਼ਟ ਹੁੰਦੀ ਕੁਰਖਤ ਹੋ ਜਾਂਦੀ ਸੀ। ਵੀਰ ਜੀ ਸੰਸਾਰ ਪੱਧਰ ਦੇ ਸਾਹਿਤ ਦੀਆਂ ਗੱਲਾਂ ਤੋਰ ਲੈਂਦੇ ਤਾਂ ਹਰਦਿਆਲ ਕੌਰ ਨੂੰ ਅੰਤਾਂ ਦਾ ਹਰਖ ਚੜ੍ਹਦਾ, ਜਿਸ ਨੂੰ ਮੈਂ ਪਹਿਲਾਂ ਕਦੇ ਗੌਲਿਆ ਨਹੀਂ ਸੀ। ਪਰ ਇੱਕ ਵਾਰ ਅੰਦਰ ਮੰਜੇ ਬਿਸਤਰੇ ਵਿਛਾਉਂਦੀ ਉਹ ਘਰ ਵਾਲੇ ਨਾਲ ਲੜਦੀ ਮੈਂ ਬਾਹਰ ਬਰਾਂਡੇ ਵਿੱਚ ਸੁਣੀ। ਭਰਜਾਈ ਵੱਲ ਤਾਂ ਬਥੇਰੀਆਂ ਹੱਸ-ਹੱਸ ਕੇ ਗੱਲਾਂ ਆਉਂਦੀਆਂ ਨੇ, ਮੈਨੂੰ ਹੀ ਭੱਜ-ਭੱਜ ਪੈਨੇ। ਉਸ ਦਿਨ ਮੈਨੂੰ ਦੋਹਾਂ ਵਿਚਕਾਰ ਪਲਦੇ ਆਪਣੇ ਰਿਸ਼ਤੇ ਦੀ ਔਕਾਤ ਨਜ਼ਰ ਆਈ, ਜਿਸ ਤੋਂ ਮੈਂ ਅਵੇਸਲੀ ਰਹੀ ਹਾਂ। ਉਸ ਪਿੱਛੋਂ ਮੈਂ ਦੂਰੀ ਬਣਾਉਣ ਦੀ ਸੋਚਣ ਲੱਗੀ। ਹਰਦਿਆਲ ਕੌਰ ਦੇ ਸੀਨੇ ਅੰਦਰ ਪਲੇ ਹੌਂਕੇ ਅਤੇ ਆਪਸ ਵਿੱਚ ਅਣਮਾਣੇ ਪਲਾਂ ਨੇ ਕਈ ਸਵਾਲਾਂ ਦੀ ਫਸਲ ਬੀਜ ਧਰੀ। ਮੈਨੂੰ ਲੱਗਿਆ ਉਦੋਂ ਆਪਸੀ ਝਗੜੇ ਮਿਲ ਬੈਠਣ ਦੀ ਮੋਹਲਤ ਘੱਟ ਹੋਣ ਕਰਕੇ ਹੁੰਦੇ ਹੋਣੇ, ਜੋ ਹੁਣ ਵੱਧ ਨੇੜਤਾ ਕਰਕੇ ਵੀ ਹੋ ਜਾਂਦੇ ਨੇ। ਹਰਦਿਆਲ ਕੌਰ ਦੇ ਦੁਨੀਆਂ ਤੋਂ ਰੁਖਸਤ ਹੋਣ ਤੋਂ ਕਈ ਸਾਲ ਪਹਿਲਾਂ ਫੁਲੇਲ ਵੀਰ ਜੀ ਪਲਾਂ 'ਚ ਹੀ ਤੁਰ ਗਏ। ਅਫਸੋਸ ਕਰਨ ਆਈਆਂ ਬੁੱਢੀਆਂ ਕੋਲ ਉਹ ਇੱਕ ਤ੍ਰਿਪਤੀ ਜਤਲਾ ਰਹੀ ਸੀ, ਦਰਸਾ ਰਹੀ ਸੀ। ਕਰਮਾਂ ਵਾਲਾ ਸੀ, ਚਾਰੇ ਬੰਨੇ ਪੁੱਤਾਂ ਨੇ ਚੱਕਿਆ ਹੋਇਆ ਸੀ। ਪਰ ਕੁਝ ਚਿਰ ਪਿੱਛੋਂ ਹੀ ਪਲੇਠੇ ਪੁੱਤ ਦੀ ਕੈਂਸਰ ਨਾਲ ਮੌਤ ਦਾ ਸੱਲ ਉਸ ਅੰਦਰ ਗੋਲਾ ਬਣ ਗਿਆ। ਉਸ ਪਿੱਛੋਂ ਉਹ ਬਸ ਥਿਵਦੀ ਹੀ ਗਈ। ਨਿੱਤ ਨਵੀਆਂ ਅਲਾਮਤਾਂ ਨੇ ਉਸ ਨੂੰ ਆ ਘੇਰਿਆ। ਮੈਂ ਉਸ ਦਾ ਪਤਾ ਲੈਣ ਪਿੰਡ ਗਈ, ਕਿਉਂ ਜੀ ਡਾਕਟਰਾਂ ਅਨੁਸਾਰ ਉਹ ਹੁਣ ਕੋਈ ਦਿਨ ਦੀ ਸੀ। ਮੈਂ ਆਖਰੀ ਵਾਰ ਮਿਲੀ। ਮੰਜੇ ਤੇ ਪਿਆਂ ਹੀ ਉਸਨੇ ਹੌਲੀ-ਹੌਲੀ ਸੁੱਕੀ ਲੱਕੜੀ ਦੀ ਟਾਹਣੀ ਵਰਗੀ ਬਣੀ ਬਾਂਹ ਮੇਰੇ ਗਲ ਵਿੱਚ ਪਾਈ। ਮੇਰੀਆਂ ਅੱਖਾਂ ਭਰ ਆਈਆਂ। ਉਹੀ ਬਾਂਹ ਜੋ ਕਦੇ ਗੋਲ ਹੁੰਦੀ ਸੀ, ਹੁਣ ਚਪਟੀ ਅਤੇ ਰਸਮੋੜ ਹੋ ਚੁੱਕੀ ਸੀ, ਜਿਸ ਨਾਲ ਕਦੇ ਮੈਨੂੰ ਕੜਕਦੀਆਂ ਧੁੱਪਾਂ ਵਿੱਚ ਝੱਲ ਮਾਰੀ ਸੀ, ਉਹ ਮੈਨੂੰ ਪੁੱਛ ਰਹੀ ਸੀ, ਤੂੰ ਤਾਂ ਪੜ੍ਹੀ ਲਿਖੀ ਐਂ, ਦੱਸ ਖਾਂ ਮੈਂ ਉੱਠ ਖੜੂੰਗੀ ਕਿ ਨਾ? ਕੁਝ ਦਿਨਾਂ ਬਾਅਦ ਦੇਹੀ ਅਲਾਮਾਂ ਨਾਲ ਖੁਰ ਗਈ। ਉਸ ਦੀ ਅਰਥੀ ਜਾਂਦੀ ਵੇਖ ਕੇ ਮੈਨੂੰ ਚਾਰੇ ਪਾਸੇ ਪੁੱਤਾਂ ਦੇ ਮੋਢੇ ਦੀ ਥਾਂ ਉਸ ਤੋਂ ਪਹਿਲਾਂ ਤੁਰ ਗਏ ਪੁੱਤ ਵਾਲਾ ਪਾਸਾ ਹੁਕਦਾ ਨਜ਼ਰ ਆ ਰਿਹਾ ਸੀ। ਜਾਣਦੀ ਹਾਂ, ਹੁਣ ਮੇਰੀ ਜ਼ਿੰਦਗੀ 'ਚ ਤਪਦੀਆਂ ਲੋਆਂ ਸਮੇਂ ਪੱਖੀ ਦੀ ਝੱਲ ਮਾਰਨ ਲਈ ਉਹ ਹਰਥ ਨਹੀਂ ਰਿਹਾ।